ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ। ਆਓ ਗੁਰਮੁਖੋ, ਆਪਾਂ ਜਾਪ ਸਾਹਿਬ ਦੀ ਸੰਥਿਆ ਆਰੰਭ ਕਰੀਏ। ਜਿਵੇਂ ਸਤਿਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਆਪਾਂ ਜਾਪ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਕੁਝ ਭਾਗਾਂ ਵਿੱਚ ਸੰਪੂਰਨ ਕਰਨ ਦਾ ਯਤਨ ਕਰਾਂਗੇ। ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ, ਇੱਕ ਓੰਕਾਰ। ਇੱਕ ਕਹਿ ਕੇ ਥੋੜ੍ਹਾ ਰੁਕਣਾ ਹੈ, ਫਿਰ ਬੋਲਣਾ ਓੰਕਾਰ। ਇੱਕ ਈੜੀ ਸਿਹਾਰੀ ਉੱਤੇ ਅੱਧਕ ਕੱਕਾ ਇੱਕ, ਓੰਕਾਰ। ਊੜਾ ਖੁੱਲ੍ਹੇ ਮੂੰਹ ਵਾਲਾ, ਐੜੇ ਟਿੱਪੀ, ਕੱਕੇ ਕੰਨਾ ਰਾਰਾ, ਓੰਕਾਰ। ਇੱਕ ਓੰਕਾਰ ਸਤਿਗੁਰ, ਸੱਤ ਭਾਰਾ ਬੋਲਣਾ ਹੈ ਅੱਧਕ ਲਾ ਕੇ, ਸੱਸੇ ਅੱਧਕ, ਤੱਤੇ ਸਿਹਾਰੀ, ਗੱਗੇ ਔਂਕੜ ਰਾਰਾ, ਸਤਿਗੁਰ। ਗੁਰ ਦਾ ਰਾਰਾ ਪੂਰਾ ਬੋਲਣਾ, ਗੁਰ। ਪ੍ਰਸਾਦ, ਪ੍ਰਸਾਦ ਦੇ ਪੈਰ 'ਚ ਅੱਧਾ ਰਾਰਾ ਹੈ ਤੇ ਸੱਸੇ ਕੰਨਾ ਦੱਦੇ ਸਿਹਾਰੀ। ਇਹ ਥੋੜ੍ਹਾ ਜਿਹਾ ਛੇਤੀ ਬੋਲਾਂਗੇ, ਜਲਦੀ ਬੋਲਾਂਗੇ, ਫਿਰ ਇਸ ਦਾ ਸ਼ੁੱਧ ਉਚਾਰਨ ਹੋਵੇਗਾ ਪ੍ਰਸਾਦ। ਸੱਸੇ ਦੇ ਪੈਰ 'ਚ ਬਿੰਦੀ ਨਹੀਂ ਲੱਗੀ ਹੋਈ, ਇਸ ਨੂੰ ਪ੍ਰਸਾਦ ਬੋਲਣਾ, ਪ੍ਰਸ਼ਾਦ ਨਹੀਂ ਬੋਲਣਾ, ਬਿੰਦੀ ਲਾ ਕੇ ਨਹੀਂ ਬੋਲਣਾ, ਬਿੰਦੀ ਤੋਂ ਬਿਨਾਂ ਸੱਸਾ ਬੋਲਣਾ ਹੈ। ਪੱਪੇ ਪੈਰ 'ਚ ਅੱਧਾ ਰਾਰਾ, ਪੂਰਾ ਨਹੀਂ ਲਾਉਣਾ, ਅੱਧਾ ਲਾਉਣਾ ਹੈ। ਇਸ ਕਰਕੇ ਪ੍ਰਸਾਦ ਇਹਦਾ ਉਚਾਰਨ ਬਣੇਗਾ ਪ੍ਰਸਾਦ। ਜੇ ਪ੍ਰਸਾਦ ਬੋਲਾਂਗੇ ਪੂਰਾ ਰਾਰਾ ਲੱਗੇਗਾ, ਕਿਉਂਕਿ ਇੱਥੇ ਅੱਧਾ ਰਾਰਾ ਹੈ। ਇਹਨੂੰ ਛੇਤੀ ਬੋਲਾਂਗੇ ਫਿਰ ਸ਼ੁੱਧ ਉਚਾਰਨ ਹੋਵੇਗਾ ਪ੍ਰਸਾਦ। ਸਰੇ ਸੱਸਾ ਬਿਹਾਰੀ ਲੱਗੀ ਹੈ ਸੱਸੇ ਦੇ ਪੈਰ 'ਚ ਅੱਧਾ ਰਾਰਾ ਹੈ, ਇਸ ਨੂੰ ਛੇਤੀ ਬੋਲਾਂਗੇ ਫਿਰ ਇਹਦਾ ਸ਼ੁੱਧ ਉਚਾਰਨ ਹੋਵੇਗਾ, ਕਿਉਂਕਿ ਅੱਧਾ ਰਾਰਾ ਜਿਹੜਾ ਹੈ ਇਹ ਜਲਦੀ ਬੋਲਣ ਦੇ ਨਾਲ ਇਹਦਾ ਸ਼ੁੱਧ ਉਚਾਰਨ ਕੀਤਾ ਜਾਂਦਾ ਹੈ, ਬੋਲਿਆ ਜਾਂਦਾ ਹੈ। ਇਸ ਨੂੰ ਸੱਸੇ ਸਿਹਾਰੀ ਰਾਰੇ ਬਿਹਾਰੀ ਸਿਰੀ ਨਹੀਂ ਬੋਲਣਾ, ਸਰੀ ਬੋਲਣਾ, ਸਰੀ। ਪੈਰ 'ਚ ਰਾਰਾ ਅੱਧਾ ਲਾ ਕੇ ਸਰੀ। ਵਾਹਿਗੁਰੂ ਵਵੇ ਕੰਨਾ ਹਾਏ ਸਾਰੀ, ਗੱਗੇ ਔਂਕੜ ਰਾਰੇ ਦਲੈਂਕੜ, ਵਾਹਿਗੁਰੂ। ਇਸ ਤਰ੍ਹਾਂ ਬੋਲਣਾ। ਕਈ ਵਾਏ ਬੋਲਦੇ ਨੇ, ਵਵੇ ਕੰਨਾ ਈੜੀ ਸਿਹਾਰੀ ਲਾ ਕੇ ਵਾਹਿਗੁਰੂ ਬੋਲਦੇ ਨੇ। ਕਈ ਵਾਹਿਗੁਰੂ ਹਾਹੇ ਦੇ ਲਾਂ ਲਾ ਦਿੰਦੇ ਨੇ, ਫਿਰ ਸ਼ੁੱਧ ਉਚਾਰਨ ਨਹੀਂ ਹੈ। ਸ਼ੁੱਧ ਉਚਾਰਨ ਹੈ ਸਿਹਾਰੀ ਦੇ ਨਾਲ। ਵਵੇ ਕੰਨਾ ਹਾਏ ਸਿਹਾਰੀ, ਗੱਗੇ ਔਂਕੜ ਰਾਰੇ ਦਲੈਂਕੜ, ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਬੋਲਣਾ ਹੈ। ਜੀ ਕੀ ਇਹ ਵੱਖ ਵੱਖ ਬੋਲਣਾ, ਕੀ ਤੇ ਵਿਸ਼ਰਾਮ ਲਾਉਣਾ ਹੈ। ਫਤਿਹ, ਫੱਫਾ ਤੱਤਾ ਹਾਹਾ ਮੁਕਤਾ, ਫਤਿਹ ਫਤਿਹ ਕਹਿ ਕੇ ਰੁਕਣਾ ਹੈ, ਵਿੱਚ ਡੰਡੀਆਂ ਲੱਗੀਆਂ ਨੇ, ਰੁਕਣਾ ਇੱਥੇ। ਫਿਰ ਜਾਪ ਬੋਲਣਾ, ਫਿਰ ਰੁਕਣਾ ਹੈ। ਅੱਗੇ ਬੋਲਣਾ ਹੈ ਸਰੀ, ਸੱਸਾ ਪੈਰ 'ਚ ਅੱਧਾ ਰਾਰਾ ਬਿਹਾਰੀ ਲੱਗੀ ਸੱਸੇ ਦੇ, ਸਰੀ ਬੋਲਣਾ, ਸਿਰਫ ਸਰੀ ਨਹੀਂ ਬੋਲਣਾ, ਸਰੀ ਬੋਲਣਾ। ਮੁੱਖ ਵਾਕ, ਮੰਮੇ ਔਂਕੜ ਉੱਤੇ ਅਧਕ ਖੱਖਾ, ਮੁੱਖ ਭਾਰਾ ਬੋਲਣਾ ਹੈ। ਹੋਵੇ ਕੰਨਾ ਕੱਕਾ ਵਾਕ, ਇਹ ਪੋਲਾ ਬੋਲਣਾ, ਮੁੱਖ ਵਾਕ, ਇੱਥੇ ਵਿਸ਼ਰਾਮ ਲਾ ਦੇਣਾ ਹੈ। ਪਾਤਸ਼ਾਹੀ, ਇਹਨੂੰ ਪਾਤਸ਼ਾਹੀ ਨਹੀਂ ਬੋਲਣਾ, ਸੱਸੇ 'ਚ ਪੈਰ ਬਿੰਦੀ ਨਹੀਂ ਲਾਉਣੀ, ਸੱਸਾ ਮੁਕਤਾ ਹੀ ਬੋਲਣਾ, ਬਿੰਦੀ ਤੋਂ ਬਿਨਾਂ ਬੋਲਣਾ। ਪੱਪੇ ਕੰਨਾ ਤੱਤੇ ਸਿਹਾਰੀ, ਸੱਸੇ ਕੰਨਾ ਹਾਹੇ ਬਿਹਾਰੀ, ਪਾਤਸ਼ਾਹੀ ਪਾਤਸ਼ਾਹੀ, ਇਸ ਤਰ੍ਹਾਂ ਬੋਲਣਾ ਹੈ। ਪਾਤਸ਼ਾਹੀ ਨਹੀਂ ਬੋਲਣਾ, ਸੱਸੇ ਤੇ ਬਿੰਦੀ ਲਾ ਕੇ ਨਹੀਂ ਬੋਲਣਾ, ਪਾਤਸ਼ਾਹੀ ਨਹੀਂ ਬੋਲਣਾ, ਪਾਤਸ਼ਾਹੀ ਬਿੰਦੀ ਤੋਂ ਬਿਨਾਂ ਸੱਸਾ ਬੋਲਣਾ ਹੈ। ਇਹਦਾ ਉਚਾਰਨ ਹੋਵੇਗਾ ਪਾਤਸ਼ਾਹੀ। ਅੱਗੇ ਆਉਂਦਾ ਦਸ, ਇਸ ਨੂੰ ਦਸ ਨਹੀਂ ਬੋਲਣਾ, ਇਹ ਦਸਵੀਂ ਬੋਲਣਾ ਹੈ। ਕਈ ਗੁਰਮੁਖ ਇਸ ਨੂੰ ਦਸ ਬੋਲਦੇ ਨੇ, ਪਾਤਸ਼ਾਹੀ ਦਸ ਬੋਲਦੇ ਨੇ, ਪਰ ਇਹਦਾ ਸ਼ੁੱਧ ਉਚਾਰਨ ਨਹੀਂ ਹੈ, ਦਸ ਨਹੀਂ ਬੋਲਣਾ। ਇਸ ਨੂੰ ਬੋਲਣਾ ਹੈ ਦੱਦੇ ਅਧਕ ਸੱਸਾ ਵਵੇ ਬਿਹਾਰੀ ਉੱਤੇ ਬਿੰਦੀ, ਦਸਵੀਂ। ਕਈ ਇਸ ਨੂੰ ਦਸਵੀਂ ਬੋਲ ਦਿੰਦੇ ਨੇ, ਦੱਦਾ ਸੱਸਾ ਮੰਮੇ ਬਿਹਾਰੀ, ਇਸ ਤਰ੍ਹਾਂ ਦਸਵੀਂ ਬੋਲਦੇ ਨੇ, ਪਰ ਵਵੇ ਦੇ ਨਾਲ ਬੋਲਣਾ ਹੈ। ਦੱਦਾ ਉੱਤੇ ਅਧਕ ਸੱਸਾ ਵਵੇ ਬਿਹਾਰੀ ਉੱਤੇ ਬਿੰਦੀ, ਦਸਵੀਂ, ਪਾਤਸ਼ਾਹੀ ਦਸਵੀਂ। ਜਿਵੇਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਉੱਥੇ ਲਿਖਿਆ ਆਉਂਦਾ ਹੈ ਸੋਰਠ ਮਹੱਲਾ ਪੰਜਵਾਂ ਜਾਂ ਸ਼ਲੋਕ ਮਹੱਲਾ ਪੰਜਵਾਂ, ਮਹੱਲਾ ਪੰਜਵਾਂ, ਮਹੱਲਾ ਪਹਿਲਾ, ਪ ਪਹਿਲੇ ਸਰੂਪਾਂ ਦੀ ਉਹ ਬਾਣੀ ਹੈ। ਇਹ ਤੇ ਦਾਸ ਤੋਂ ਭਾਵ ਹੈ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਉਚਾਰਨ ਕੀਤੀ ਆਪਣੇ ਰਚਨਾ ਤੋਂ। ਸ਼ੁੱਧ ਉਚਾਰਨ ਕਰਨਾ ਹੈ ਦਸਵੀਂ, ਪਾਤਸ਼ਾਹੀ ਦਸਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।